ਇਹ ਪੋਸਟਰ ਅਸੀਂ ਇਹ ਲਾ ਰਹੇ ਹਾਂ ਵੀ ਚਿੱਟਾ ਇੱਥੇ ਸਰੇਆਮ ਮਿਲਦਾ ਹੈ। ਪ੍ਰਸ਼ਾਸਨ ਇਹ ਤੇ ਕੋਈ ਨੱਥ ਨਹੀਂ ਪਾ ਰਿਹਾ, ਕੋਈ ਠੱਲ ਨਹੀਂ ਪਾ ਰਿਹਾ। ਨਸ਼ੇੜੀ ਆ ਗਲੀ 'ਚ ਸਾਡੇ ਚੌਵੀ ਘੰਟੇ ਘੁੰਮਦੇ ਆ।
ਚੌਦਾਂ ਚੌਦਾਂ ਸਾਲਾਂ ਦੇ ਬੱਚੇ ਵੀ ਆਉਣ ਲੱਗ ਗਏ, ਕੁੜੀਆਂ ਆਉਂਦੀਆਂ ਚੌਦਾਂ ਚੌਦਾਂ ਸਾਲਾਂ ਦੀਆਂ।
ਛੋਟੇ ਛੋਟੇ ਬੱਚੇ ਹੱਦ ਤੋਂ ਵੱਧ ਨਸ਼ਾ ਕਰਨ ਨਾਲ ਹੋਏ ਪਏ ਹੈਗੇ ਆ।
ਨੌਜਵਾਨ ਅਸੀਂ ਵੇਖਦੇ ਹਾਂ ਗਲੀ ਇੱਥੇ ਕੋਈ ਨਾਲੀਆਂ 'ਚ ਪਿਆ ਹੈ, ਕੋਈ ਕਿੱਥੇ ਪਿਆ ਹੈ, ਕੋਈ ਕਿੱਥੇ ਪਿਆ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਚਿੱਟੇ ਨੂੰ ਲੈ ਕੇ ਰਾਜਨੀਤਿਕ ਲੀਡਰਾਂ ਵੱਲੋਂ ਸਮੇਂ-ਸਮੇਂ ਤੇ ਵੋਟਾਂ ਵੀ ਬਟੋਰੀਆਂ ਜਾਂਦੀਆਂ ਤੇ ਲੋਕ ਸਭਾ ਚੋਣਾਂ ਵੀ ਸਿਰ ਤੇ ਨੇ। ਲਗਾਤਾਰ ਲੀਡਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਪੰਜਾਬ ਆ ਜਿਹੜਾ ਚਿੱਟਾ ਗੰਭੀਰ ਮੁੱਦਾ ਵਾ, ਪਰ ਵੋਟਾਂ ਲੈਣ ਤੋਂ ਬਾਅਦ ਜਿਹੜਾ ਉਹ ਜਿਹੜੇ ਹਾਲਾਤ ਉਵੇਂ ਦੇ ਉਵੇਂ ਹੀ ਰਹਿੰਦੇ ਆ। ਅਸੀਂ ਬਠਿੰਡਾ ਦੇ ਮਿੰਨੀ ਸਕੱਤਰੇਟ ਰੋਡ ਤੇ ਪਹੁੰਚੇ ਹਾਂ, ਜਿੱਥੇ ਮਹੱਲਾ ਨਿਵਾਸੀਆਂ ਵੱਲੋਂ ਪੋਸਟਰ ਲਾਏ ਗਏ ਆ ਗਲੀ ਦੇ ਵਿੱਚ। ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਇਸ ਗਲੀ ਦੇ ਵਿੱਚ ਜਿਹੜਾ ਚਿੱਟਾ ਸ਼ਰੇਆਮ ਵਿਕਦਾ ਵਾ, ਲਗਾਤਾਰ ਪੁਲਿਸ ਨੂੰ ਵੀ ਅਸੀਂ ਸ਼ਿਕਾਇਤਾਂ ਦਿੱਤੀਆਂ, ਅਪਰੋਚ ਵੀ ਕੀਤੀ, ਪਰ ਕੋਈ ਕਾਰਵਾਈ ਨਹੀਂ ਹੋਈ। ਮਹੱਲਾ ਨਿਵਾਸੀਆਂ ਵੱਲੋਂ ਅੱਕ ਕੇ ਜਿਹੜੇ ਇਹ ਪੋਸਟਰ ਲਾ ਦਿੱਤੇ ਗਏ ਆ ਤੇ ਉਹਦੇ ਉੱਪਰ ਇੱਕ ਤੀਰ ਦਾ ਨਿਸ਼ਾਨ ਬਣਾ ਦਿੱਤਾ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਵਾਂਗੇ ਵੀ ਉਹਦੇ ਤੇ ਤੀਰ ਦਾ ਨਿਸ਼ਾਨ ਬਣਾ ਦਿੱਤਾ ਗਿਆ ਵੀ ਇਧਰ ਚਿੱਟਾ ਵਿਕਦਾ ਵਾ। ਉਹਨਾਂ ਦੇ ਕਹਿਣਾ ਕਿ ਕਈ ਘਰਾਂ ਦਾ ਜਿਹੜਾ ਚਿੱਟਾ ਵਿਕਦਾ, ਇੱਥੇ ਰਾਤ ਨੂੰ ਲੜਕੀਆਂ ਵੀ ਆਉਂਦੀਆਂ, ਹੋਰ ਵੀ ਬਹੁਤ ਸਾਰੇ ਲੋਕ, ਲਗਾਤਾਰ ਮੇਲਾ ਲੱਗਿਆ ਰਹਿੰਦਾ ਤੇ ਜਿਸ ਦੇ ਨਾਲ ਜਿਹੜੀਆਂ ਲੁੱਟ ਖੋਹ ਦੀਆਂ ਘਟਨਾਵਾਂ ਵੀ ਵਾਪਰਦੀਆਂ, ਲਗਾਤਾਰ ਮੋਬਾਈਲ ਵੀ ਖੋਹੇ ਜਾਂਦੇ ਆ ਤੇ ਲੜਾਈ ਝਗੜੇ ਦੀਆਂ ਘਟਨਾਵਾਂ ਵੀ ਵਾਪਰਦੀਆਂ, ਜਿਸ ਨੂੰ ਲੈ ਕੇ ਮਹੱਲਾ ਨਿਵਾਸੀਆਂ ਵੱਲੋਂ ਅੱਜ ਗਲੀ ਦੇ ਵਿੱਚ ਪੋਸਟਰ ਲਾ ਦਿੱਤੇ ਗਏ ਆ ਅੱਕਿਆਂ ਨੂੰ। ਉਹ ਕਹਿੰਦੇ ਵੀ ਜਦੋਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਇਸ ਗੱਲ ਤੋਂ ਉਹਨਾਂ ਨੇ ਨਾਰਾਜ਼ਗੀ ਜਤਾਈ ਹੈ। ਦੂਸਰੇ ਪਾਸੇ ਲੋਕ ਸਭਾ ਚੋਣਾਂ ਸਿਰ ਤੇ ਨੇ, ਮੁੱਖ ਮੰਤਰੀ ਪੰਜਾਬ ਅੱਜ ਬਠਿੰਡਾ ਪਹੁੰਚੇ, ਉਹਨਾਂ ਵੱਲੋਂ ਰੋਡ ਸ਼ੋਅ ਵੀ ਕੀਤਾ ਜਾ ਰਿਹਾ ਤੇ ਲਗਾਤਾਰ ਜਿਹੜੀਆਂ ਵੋਟਾਂ ਦੀ ਗੱਲ ਕੀਤੀ ਜਾਂਦੀ, ਪੰਜਾਬ ਦੇ ਸੁਧਾਰ ਦੀ ਵੀ ਗੱਲ ਕੀਤੀ ਜਾਂਦੀ ਆ, ਪਰ ਜਿਹੜੇ ਹਾਲਾਤ ਤੁਹਾਡੇ ਸਾਹਮਣੇ ਆ, ਮਹੱਲਾ ਨਿਵਾਸੀਆਂ ਵੱਲੋਂ ਚਿੱਟੇ ਦਾ ਜਿਹੜਾ ਵਿਕਣ ਦੇ ਜਿਹੜੇ ਪੋਸਟਰ ਲਾ ਦਿੱਤੇ। ਮਹੱਲਾ ਨਿਵਾਸੀਆਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਕਿਹੜਾ ਮਹੱਲਾ?
ਸਭ ਤੋਂ ਪਹਿਲਾਂ ਜੀ ਮੇਰਾ ਨਾਮ ਸਾਗਰ ਸ਼ਰਮਾ ਹੈ, ਮਹੱਲਾ ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ ਨੌ ਬੀ।
ਮਹੱਲਾ ਕਿਹੜਾ ਹੈ? ਇਹ ਕਿਹੜਾ ਉਪਰਾਲਾ ਕਰ ਰਹੇ ਹੋ, ਕੀ ਚੀਜ਼ ਹੈ ਇਹ ਪੋਸਟਰ ਕਾਹਦੇ ਲਾ ਰਹੇ ਹੋ?
ਇਹ ਪੋਸਟਰ ਅਸੀਂ ਇਹ ਲਾ ਰਹੇ ਹਾਂ ਵੀ ਚਿੱਟਾ ਇੱਥੇ ਸਰੇਆਮ ਮਿਲਦਾ ਹੈ, ਸਰੇਆਮ ਵਿਕ ਰਿਹਾ, ਪ੍ਰਸ਼ਾਸਨ ਇਹ ਤੇ ਕੋਈ ਨੱਥ ਨਹੀਂ ਪਾ ਰਿਹਾ, ਕੋਈ ਠੱਲ ਨਹੀਂ ਪਾ ਰਿਹਾ। ਤੁਸੀਂ ਦੇਖ ਸਕਦੇ ਹੋ, ਥੋੜੇ ਟਾਈਮ ਤੱਕ ਆ ਕੇ ਦੇਖ ਲਿਓ। ਇਹ ਤਾਂ ਚਲੋ ਠੀਕ ਹੈ, ਕੱਲ ਅਸੀਂ ਆਵਾਜ਼ ਉਠਾਈ ਆ, ਉਹਦੇ ਕਾਰਨ ਅੱਜ ਕੋਈ ਗਲੀ 'ਚ ਇੰਨੀ ਚਹਿਲ ਪਹਿਲ ਹੈ ਨਹੀਂ ਗੀ। ਤੇ ਤੁਸੀਂ ਥੋੜੇ ਦਿਨਾਂ ਨੂੰ ਦੇਖ ਸਕਦੇ ਹੋ, ਅਗਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਤੁਸੀਂ ਦੁਬਾਰਾ ਦੇਖ ਸਕਦੇ ਹੋ ਇੱਥੇ ਆ ਕੇ ਲੋਕਾਂ ਨੇ ਫੇਰ ਉਵੇਂ ਜਿਹੜੇ ਨਸ਼ੇੜੀ ਆ ਗਲੀ 'ਚ ਸਾਡੇ ਚੌਵੀ ਘੰਟੇ ਘੁੰਮਦੇ ਆ। ਜਿਹੜੇ ਸਾਡੇ ਘਰ ਆ ਉਹ ਸਭ ਉਹਨਾਂ ਦੇ ਬੰਦੇ ਕੰਮਾਂ ਤੇ ਚੱਲੇ ਜਾਂਦੇ ਆ, ਉਸ ਤੋਂ ਬਾਅਦ ਉਹ ਜਨਾਨੀਆਂ ਜਿਹੜੀਆਂ ਉਹ ਘਰੇ ਇਕੱਲੀਆਂ ਆਉਂਦੀਆਂ ਤੇ ਸਾਨੂੰ ਇਹਨਾਂ ਤੋਂ ਇਹ ਖਤਰਾ ਹੈ ਵੀ ਕੱਲ੍ਹ ਨੂੰ ਇਹ ਚਾਰ ਨਸ਼ੇੜੀ ਵੜ ਕੇ ਸਾਡੇ ਘਰੇ ਕੋਈ ਵੀ ਗੱਲ ਗੱਲਬਾਤ ਕਰਦੇ ਆ ਤਾਂ ਕੌਣ ਜ਼ਿੰਮੇਵਾਰ ਹੈ ਇਹਦਾ?
ਘਟਨਾਵਾਂ ਵੀ ਹੁੰਦੀਆਂ ਇਸ ਗਲੀ 'ਚ ਕੋਈ?
ਬਿਲਕੁਲ ਹੋਈਆਂ ਜੀ, ਵੀਹ ਵਾਰੀ ਲੜਾਈ ਹੋਈ ਆ। ਰਾਤ ਦੇ ਤਿੰਨ ਤਿੰਨ ਵਜੇ ਤੱਕ ਚਿੱਟਾ ਵੇਚਣ ਵਾਲਿਆਂ ਦਾ ਬਾਹਰ ਖੜਕਾਈ ਜਾਂਦੇ ਆ ਲੋਕ ਵੀ ਭਾਈ ਸਾਨੂੰ ਚਿੱਟਾ ਦਿਓ। ਕੁੜੀਆਂ ਵੀ ਆਉਂਦੀਆਂ ਇੱਥੇ, ਬਸ ਬਹੁਤ ਬੁਰਾ ਹਾਲ ਆ।
ਕਿਸ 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 ਤਰ੍ਹਾਂ ਦੇ ਲੋਕ ਆ- ਲੋਕ ਕਿਸ ਤਰ੍ਹਾਂ ਦੇ ਆਉਂਦੇ ਨੇ?
ਲੋਕ ਬਹੁਤ ਤਰ੍ਹਾਂ ਦੇ ਆਉਂਦੇ ਆ, ਵਕੀਲ ਵੀ ਆਉਂਦੇ ਆ, ਪੁਲਿਸ ਮੁਲਾਜ਼ਮ ਵੀ ਆਉਂਦੇ ਆ, ਕੁੜੀਆਂ ਵੀ ਆਉਂਦੀਆਂ, ਸਭ ਤਰ੍ਹਾਂ ਦੇ ਲੋਕ ਆਉਂਦੇ ਆ ਅੱਜ। ਪਰ ਮੈਂ ਆਵਾਜ਼ ਇਸ ਲਈ ਉਠਾਈ ਹੈ ਵੀ ਦੇਖੋ, ਮੈਂ ਖੁਦ ਨਸ਼ਾ ਕਰਦਾ ਰਿਹਾ, ਮੈਂ ਇਸ ਦਲਦਲ 'ਚ ਫਸਿਆ ਰਿਹਾ, ਪਰ ਮੇਰੇ ਪਿੱਛੇ ਜੇ ਮੇਰੇ ਫਰੈਂਡ ਦੀ ਡੈਥ ਹੋਈ ਹੈ, ਜਿਹਦੇ ਕਰਕੇ ਮੈਂ ਸਹੀ ਰਾਹ ਤੇ, ਮੈਨੂੰ ਪਰਮਾਤਮਾ ਵਾ- ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਜਿਹਨੇ ਮੈਨੂੰ ਰਾਹ ਸਹੀ ਰਾਹ ਦਿਖਾਇਆ, ਸਹੀ ਰਾਹ ਤੇ ਤੋਰਿਆ। ਮੈਂ ਉਹ ਉਹ ਤੇ ਯਕੀਨ ਰੱਖ ਕੇ ਮੈਂ ਆਵਾਜ਼ ਉਠਾ ਰਿਹਾ। ਸਾਰਾ ਮਹੱਲਾ ਨਿਵਾਸੀ ਮੇਰੇ ਨਾਲ ਹੈ।
ਪੁ- ਪੁਲਿਸ ਕੋਲ ਅਪਰੋਚ ਕਿਉਂ ਨਹੀਂ ਕੀਤੀ ਤੁਸੀਂ?
ਪੁਲਿਸ ਕੋਲੇ ਸਾਡਾ ਮਹੱਲਾ ਵੀਹ ਵਾਰੀ ਜਾ ਕੇ ਕੰਪਲੇਂਟਾਂ ਦੇ ਆਇਆ, ਕੰਪਲੇਂਟਾਂ ਕਰਿਆ ਆ। ਪੁਲਿਸ ਵਾਲੇ ਆਉਂਦੇ ਆ, ਸੂਹਾ ਲੈ ਜਾਂਦੇ ਆ, ਸ਼ਾਮ ਨੂੰ ਛੱਡ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ।
ਮੈਂ ਤੁਹਾਡਾ ਕਿਹੜਾ ਮਹੱਲਾ ਹੈ?
ਮੇਰਾ ਨਾਮ ਲੱਕੀ ਸ਼ਰਮਾ ਜੀ, ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ ਨੌਂ ਜੀ।
ਹਾਂਜੀ, ਕੀ ਮਸਲਾ ਹੋਇਆ ਜਿਹੜੇ ਤੁਸੀਂ ਪੋਸਟਰ ਲਾ?
ਮਸਲਾ ਇੱਥੇ ਚਿੱਟਾ ਜਿਹੜਾ ਹੈਗਾ ਜੀ, ਉਹ ਸ਼ਰੇਆਮ ਵਿਕ ਰਿਹਾ ਹੈਗਾ, ਖਿੱਲਾਂ ਵਾਂਗੂ ਵਿਕਦਾ ਹੈਗਾ ਔਰ ਐਡਿਕਟ ਇੰਨੇ ਆ, ਛੋਟੇ ਛੋਟੇ ਬੱਚੇ ਜਿਹੜੇ ਹੁਣ ਤਾਂ ਚੌਦਾਂ ਚੌਦਾਂ ਸਾਲਾਂ ਦੇ ਬੱਚੇ ਵੀ ਆਉਣ ਲੱਗ ਗਏ, ਕੁੜੀਆਂ ਆਉਂਦੀਆਂ ਚੌਦਾਂ ਚੌਦਾਂ ਸਾਲਾਂ ਦੀਆਂ। ਬਹੁਤ ਪਰੇਸ਼ਾਨ ਅਸੀਂ ਉਹਨਾਂ ਤੋਂ ਜੀ।
ਕੱਲ ਤੁਹਾਡੇ ਵੱਲੋਂ ਪੋਸਟਰ ਲਾਏ ਗਏ ਸੀ, ਪੱਟੇ ਕਿਨੇ ਹੈਗੇ ਉਹ?
ਪੱਟੇ ਜਿਹੜੇ ਹੈਗੇ, ਜਿਹੜੇ ਉਹਨਾਂ ਨੇ ਆਪਦੇ ਰੱਖੇ ਹੋਏ ਆ ਮੁੰਡੇ ਜਿਹੜੇ ਸਪਲਾਈ ਕਰਦੇ ਆ ਇਹਨਾਂ ਦੀ ਉਹਨਾਂ ਨੇ। ਤੇ ਇੱਕ ਸਾਨੂੰ ਰਾਤ ਨੂੰ ਪਤਾ ਲੱਗਿਆ, ਮੁੰਡੇ ਇੱਥੇ ਖੜੇ ਸੀ ਮੁਹੱਲੇ ਦੇ ਦੋ, ਤੇ ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਆਇਆ ਉਹ, ਸਿਵਲ 'ਚ ਸਿਵਲ ਦੇ ਵਿੱਚ ਆਇਆ ਉਹ ਤੇ ਉਹ ਉਤਾਰ ਕੇ ਗਿਆ।
ਸਿਵਲ ਵਰਦੀ ਦੇ ਵਿੱਚ।
ਉਹ ਬਾਈ ਫੇਸ ਉਹਨੂੰ ਜਾਣਦੇ ਵੀ ਹੈ ਮੁਲਾਜ਼ਮ ਨੂੰ।
ਠੀਕ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੀਨਾ ਹੈ ਜੀ, ਮੈਂ ਇਸ ਮਹੱਲੇ ਦੀ ਰਹਿਣ ਵਾਲੀ ਹੈਗੀ ਹਾਂ। ਪਰਸੋਂ ਦੀ ਗੱਲ ਹੈਗੀ ਹੈ, ਮੇਰੇ ਹਸਬੈਂਡ ਨੇ ਮੈਨੂੰ ਫੋਨ ਗਿਫਟ ਕੀਤਾ। ਅਗਲੇ ਦਿਨ ਸਵੇਰ ਮੈਂ ਜਦੋਂ ਜਾ ਰਹੀ ਸੀ, ਦੋ ਮੁੰਡੇ ਬਾਈਕ ਤੇ ਸੀਗੇ ਜੀ, ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਪਰ ਉਹ ਫੋਨ ਨਹੀਂ ਖੋਹ ਸਕੇ ਹੈਗੇ। ਮੇਰੇ ਹੱਥੋਂ ਫੋਨ ਗਿਰ ਗਿਆ ਤਾਂ ਉਹਨਾਂ ਨੇ ਮੇਰੇ ਪੇਟ ਦੇ ਵਿੱਚ ਦੋ ਮੁ- ਮੁੱਕੇ ਮਾਰੇ ਹੈਗੇ ਆ, ਤਾਂ ਮੈਂ ਡਰ ਗਈ ਇੱਕਦਮ ਘਬਰਾ ਕੇ। ਜਦੋਂ ਮੈਂ ਘਰੇ ਗਈ ਤਾਂ ਮੈਂ ਘਰੇ ਜਾ ਕੇ ਜਦੋਂ ਦੱਸਿਆ ਤਾਂ ਮੇਰੇ ਹਸਬੈਂਡ ਉਹਨਾਂ ਦੇ ਮਗਰ ਵੀ ਗਏ ਆ, ਬਟ ਉਹ ਦੋ ਮੁੰਡੇ ਪਤਾ ਨਹੀਂ ਲੱਗ ਸਕੇ ਕਿ ਕੌਣ ਸੀ ਕੌਣ ਨਹੀਂ। ਇਹ ਹੈ ਨਸ਼ੇ ਵਾਲੇ ਹੀ ਸੀਗੇ ਜੀ। ਬਹੁਤ ਗਲੀ ਦਾ ਸਤਿਆਨਾਸ਼ ਕਰ ਰੱਖਿਆ ਸਾਡੀ ਦਾ।
ਕੰਪਲੇਂਟ ਲਿਖਾਈ ਤੁਸੀਂ?
ਕੰਪਲੇਂਟ ਨਹੀਂ ਲਿਖਵਾਈ ਜੀ, ਕਿਉਂਕਿ ਅਸੀਂ ਸੀਸੀਟੀਵੀ ਦੀ ਫੁਟੇਜ ਭਾਲਦੇ ਪਏ ਸੀਗੇ, ਫੁਟੇਜ ਮਿਲੀ ਨਹੀਂ ਗੀ ਸਾਨੂੰ।
ਇੱਕ ਮਹੱਲਾ ਨਿਵਾਸੀਆਂ ਵੱਲ ਇੱਕ ਮਹੱਲਾ ਨਿਵਾਸੀਆਂ ਵੱਲੋਂ ਪੋਸਟਰ ਲਾਏ ਜਾ ਰਹੇ ਆ, ਇਹ ਕੀ ਕਹਿਣਾ ਚਾਹੁੰਦੇ ਹੋ, ਚਿੱਟਾ ਵੀ ਇੱਥੇ ਵਿਕਦਾ?
ਕੰਪਲੇਂਟ ਅਸੀਂ ਲਿਖਵਾਉਣ ਨਹੀਂ ਗਏ ਹੈਗੇ ਹਜੇ। ਚਿੱਟਾ ਇੱਥੇ ਵਿਕਦਾ ਹੈ ਜੀ। ਨਸ਼ੇ 'ਚ ਛੋਟੇ ਛੋਟੇ ਬੱਚੇ ਹੱਦ ਤੋਂ ਵੱਧ ਨਸ਼ਾ ਕਰਨ ਨਾਲ ਹੋਏ ਪਏ ਹੈਗੇ ਆ ਖਰਾਬ। ਬਹੁਤ ਜਾਣਿਆਂ ਦੀਆਂ ਜਾਨਾਂ ਵੀ ਜਾ ਰਹੀਆਂ ਨੇ। ਛੋਟੇ ਛੋਟੇ ਬੱਚੇ ਹੈਗੇ ਜਿਨ੍ਹਾਂ ਦੀਆਂ ਜਾਨਾਂ ਜਾਈ ਜਾਂਦੀਆਂ ਨੇ। ਠੀਕ, ਬਿਲਕੁਲ ਦਵਾਂਗੇ ਜੀ, ਬਿਲਕੁਲ ਸਾਰੇ ਮਹੱਲੇ ਦੇ ਨਾਲ ਹੈ ਜੀ ਅਸੀਂ।
ਤੁਸੀਂ ਸਾਥ ਦੋਗੇ ਮਹੱਲਾ ਵਾਸੀ?
ਇਸ ਨਸ਼ੇ ਨੂੰ ਇੱਥੋਂ ਖਤਮ ਕੀਤਾ ਜਾਵੇ।
ਦੀ ਨਹੀਂ ਹੈਗੀ ਵੀ ਕਿਸੇ ਪਾਰਟੀ ਦਾ ਇਹ ਕੰਮ, ਇਹ ਸਾਰੇ ਭਾਰਤ ਦੇਸ਼ ਲਈ ਹੈ, ਆਪਣੇ ਇੰਡੀਆ ਨੂੰ ਬਚਾਉਣ ਲਈ ਹੈ। ਆ ਜਿਹੜਾ ਨਸ਼ਾ ਛੁਡਾਓ, ਚਿੱਟਾ ਛੁਡਾਓ, ਇਹ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ। ਜਦੋਂ ਵੀ ਤੁਸੀਂ ਕੱਲ ਵੀ ਇੱਥੇ ਕੋਈ ਤੁਸੀਂ ਉਹ ਕਰ ਰਹੇ ਸੀ ਪ੍ਰੋਗਰਾਮ, ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਜੇ ਤੁਸੀਂ ਗਲੀ ਗਲੀ ਜਾਓਗੇ, ਸਾਡੇ ਮਹੱਲੇ 'ਚ ਵੀ ਇੱਕ ਲੜਕੇ ਦੀ ਡੈਥ ਐਵੇਂ ਹੀ ਹੋਈ ਹੋਈ ਹੈ ਨਸ਼ੇ ਚਿੱਟੇ ਨਾਲ ਹੀ, ਨਸ਼ੇ ਚਿੱਟੇ ਨਾਲ ਹੀ। ਕੋਈ ਬਾਹਰੋਂ ਕਿਹੜਾ ਪਤਾ ਲੱਗਦਾ ਵੀ ਕੋਈ ਕਿੱਥੇ ਦਿੰਦਾ, ਕਿੱਥੇ ਨਹੀਂ ਦਿੰਦਾ, ਹਨਾ?
ਚਿੱਟੇ ਦੇ ਕਰਕੇ ਹੀ ਬਸ।
ਤੇ ਇਹ ਚੀਜ਼ ਸਾਨੂੰ ਬਹੁਤ ਵਧੀਆ ਲੱਗੀ ਕਿ ਅੱਜ ਕੱਲ ਦੇ ਨੌਜਵਾਨ ਅਸੀਂ ਵੇਖਦੇ ਹਾਂ ਗਲੀ ਇੱਥੇ ਕੋਈ ਨਾਲੀਆਂ 'ਚ ਪਿਆ ਹੈ, ਕੋਈ ਕਿੱਥੇ ਪਿਆ ਹੈ, ਕੋਈ ਕਿੱਥੇ ਪਿਆ ਹੈ, ਐਕਸੀਡੈਂਟ ਹੁੰਦੇ ਪਏ ਆ ਕਈ ਵਾਲੇ ਨਸ਼ੇ ਪੱਤੇ ਖਾ ਕੇ, ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਘਰ ਦੇ ਵਿਚਾਰੇ ਦੇ ਭਾਂਡੇ ਵਿਕੀ ਜਾਂਦੇ ਨੇ, ਉਹਨਾਂ ਦੀਆਂ ਜਨਾਨੀਆਂ ਰੋਈ ਜਾਂਦੀਆਂ ਨੇ। ਇਸ ਕਰਕੇ ਚੋਰੀਆਂ ਹੋ ਰਹੀਆਂ ਨੇ। ਮੇਰਾ ਮੋਬਾਈਲ ਖੁਦ ਚੋਰੀ ਹੋਇਆ, ਮੇਰੇ ਹੱਥੋਂ ਖੋਹ ਕੇ ਲੈ ਗਿਆ ਲੜਕਾ ਅੰਨਪੂਰਨਾ ਮੰਦਿਰ ਕੋਲੇ ਵੀਰੇ।
ਤੇ ਅਸੀਂ ਇਸ ਕਰਕੇ ਸਾਨੂੰ ਬਹੁਤ ਵਧੀਆ ਤੁਹਾਡਾ ਲੱਗਿਆ ਇਹ ਕਦਮ ਤੁਹਾਡਾ।
ਸਰਕਾਰ ਦੀ ਭੂਮਿਕਾ ਨੂੰ ਕਿਵੇਂ, ਸਰਕਾਰ ਕਿਉਂ ਫੇਲ ਹੋਈ, ਕੀ ਕਾਰਨ ਮੰਨਦੇ ਹੋ?
ਵੀਰੇ, ਸਰਕਾਰ ਦਾ ਵੀ ਆਪਾਂ ਨੂੰ ਕੀ ਕਹਿ ਸਕਦੇ ਹਾਂ, ਸਰਕਾਰ ਚਾਹੇ ਕੋਈ ਵੀ ਆਵੇ, ਆਪਾਂ ਨੂੰ ਤਾਂ ਮਤਲਬ ਹੈ ਵੀ ਆਪਣੀ ਜਨਤਾ ਦਾ ਸੁਧਾਰ ਹੋਣਾ ਚਾਹੀਦਾ ਤੇ ਆ ਚਿੱਟਾ ਨਸ਼ਾ ਖਤਮ ਹੋਣਾ ਚਾਹੀਦਾ।
ਵੋਟਾਂ ਹੁਣ ਸਿਰ ਤੇ ਨੇ, ਲੱਗਦਾ ਲੋਕਾਂ ਨੂੰ ਸੋਚ ਵਿਚਾਰ ਕੇ ਵੋਟ ਪਾਉਣੀ ਚਾਹੀਦੀ ਹੈ?
ਬਸ। ਤੇ ਲੋਕਾਂ ਨੂੰ ਸੋਚਣਾ ਹੀ ਚਾਹੀਦਾ, ਜਨਤਾ ਹੀ ਸੋਚਦੀ ਹੈ, ਗਿਰਾਂਦੀ ਹੈ ਜਨਤਾ ਹੀ ਉਠਾਉਂਦੀ ਹੈ। ਜਨਤਾ ਨੂੰ ਹੀ ਪਤਾ ਹੋਣਾ ਚਾਹੀਦਾ, ਜਿਨ੍ਹਾਂ ਦੇ ਘਰੇ ਬੱਚੇ ਮਾਵਾਂ ਰੋਂਦੀਆਂ ਨੇ, ਉਹਨਾਂ ਨੂੰ ਆਪੇ ਹੀ ਪਤਾ ਹੈ ਵੀ ਕਿੱਥੇ ਜਾਣਾ ਹੈ, ਕਿੱਥੇ ਵੋਟ ਦੇਣੀ ਹੈ।
ਪੁਲਿਸ ਦਾ ਰੋਲ ਕਿਵੇਂ ਦੇਖਦੇ ਹੋ? ਪੁਲਿਸ ਕਿੰਨੀ ਕੀ ਵਾਰੀ ਆ ਚੁੱਕੀ ਹੈ ਇੱਥੇ, ਤੁਹਾਡੀ ਕਾਰਵਾਈ ਦੀ ਤੋਂ ਗੱਲ ਕਰੀਏ ਤਾਂ?
ਸਰ ਜੀ, ਮੇਰਾ ਤਾਂ ਜਦੋਂ ਮੋਬਾਈਲ ਗੁੰਮਿਆ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਹੈ। ਦੋ ਮੁੰਡੇ ਸੀ, ਮੈਨੂੰ ਲੱਗਦਾ ਸਤਾਰਾਂ ਕਿ ਅਠਾਰਾਂ ਸਾਲ ਦੀ ਸਾਰੀ ਉਹਨਾਂ ਦੀ ਉਮਰ ਸੀ ਤੇ ਹੱਥੋਂ ਖੋ ਕੇ ਲੈ ਗਏ। ਕੋਈ ਇਹ ਨਹੀਂ ਇੱਕ ਚਾਂਸ ਅਸੀਂ ਆਦੇ ਅੱਖੀ ਵੇਖਿਆ, ਚਾਰ ਪੰਜ ਚਾਂਸ ਹੋ ਗਏ ਮੇਰੇ ਨਾਲ। ਇਹ ਮਤਲਬ ਲੜਕੀਆਂ ਨੇ, ਇੱਕ ਲੜਕੀ ਵਿਚਾਰੀ ਲੰਗਰ ਖਾਂਦੀ ਪਈ ਸੀ, ਉਹਦੇ ਜੇਬ ਵਿੱਚੋਂ ਮੋਬਾਈਲ ਕੱਢ ਕੱਢ ਲਿਆ ਗਿਆ। ਬਿਲਕੁਲ। ਫਿਰ ਇਹ ਨਸ਼ੇ ਪੱਤਿਆਂ ਵਾਲਿਆਂ ਦਾ ਕੰਮ ਹੈ, ਉਹਨਾਂ ਨੂੰ ਇਹ ਤਾਂ ਹੁੰਦਾ ਨਹੀਂ ਮੋਬਾਈਲ ਨਵਾਂ ਹੈ ਕਿ ਪੁਰਾਣਾ, ਉਹਨਾਂ ਨੇ ਤਾਂ ਤੱਕ ਕੇ ਸਮਾਨ ਵੇਚ ਦੇਣਾ ਹੁੰਦਾ ਹੈ ਤੇ ਇਹ ਕਰਨਾ ਹੁੰਦਾ ਹੈ। ਉਹਨਾਂ ਦੇ ਘਰ ਦੇ ਰੋਂਦੇ ਨੇ ਜਦੋਂ, ਉਦੋਂ ਹੀ ਪਤਾ ਲੱਗਦਾ ਹੈ।
ਵੇਚਣ ਵਾਲੇ ਮੁਰਦਾਬਾਦ, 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 ਮੁਰਦਾਬਾਦ। ਜਵਾਨੀ ਦਾ ਘਾਣ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਪੁੱਤ ਮਾਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚਿੱਟਾ ਵੇਚਣ ਵਾਲੇ ਮੁਰਦਾਬਾਦ, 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 ਮੁਰਦਾਬਾਦ। ਸਾਡੇ।
ਜਾਂ ਕੁਛ ਰੱਖ ਲਓ, ਉਹਨੂੰ ਵੀ ਬੁਲਾ ਲਈਏ ਸੂਰਜ ਨੂੰ ਯਾਰ, ਉਹ ਵੀ ਵਧੀਆ ਬਣੂਗਾ। ਕਰੀ।